ਕਿਆ ਨਾਹੀ ਘਰ ਤੇਰੈ, ਘਰ ਤਾਂ ਤੇਰਾ ਸਭ ਕਿਛ ਹੈ, ਜਿਸ ਦੇਹਿ ਸੋ ਪਾਵੇ। ਸਭ ਕੁਝ ਹੈ, ਸਭ ਪਦਾਰਥ ਸਭ ਫਲਾ ਸਰਬ ਗੁਣ। ਬਸ ਸਬਰ ਕਰੀਏ, ਥੋੜਾ ਜਿਹਾ, ਥੋੜਾ ਜਿਹਾ ਟਿਕਾ ਲੈ ਕੇ ਆਈਏ ਮਨ ਦੇ ਵਿੱਚ, ਚਿੱਥੇ ਨਾ ਪਈਏ ਵੀ ਦੁਖੀ ਆ, ਉਹ ਗੱਲ ਨਹੀਂ ਮੰਨਦਾ, ਇਹ ਨਹੀਂ ਮੰਨਦਾ, ਉਹ ਹੁਕਮ ਵਿੱਚ ਨਹੀਂ ਹੈ, ਉਹ ਆਕੀ ਹੋਇਆ, ਸਭ ਕੁਝ ਮੇਰੇ ਬਾਹਰ ਹੈ, ਸਭ ਕੁਝ ਮੇਰੇ ਸੋਚਿਆਂ ਤੋਂ ਪੁੱਠਾ ਚ ਨਹੀਂ। ਬਸ ਉਹਨੂੰ ਧਿਆਈਏ ਤੇ ਸਬਰ ਵਿੱਚ ਰਹੀਏ। ਸਭ ਤੋਂ ਵੱਡੀ ਕਮਾਈ ਇੱਕ ਭਗਤ ਦੀ ਸਬਰ ਦੀ ਹੈ। ਸਬਰ ਵਿੱਚ ਟਿਕਿਆ ਹੋਇਆ ਹੀ ਅਸਲ ਫਲ ਪ੍ਰਾਪਤ ਕਰਦਾ ਹੈ। ਤੇ ਜਦ ਇਹ ਸਬਰ ਦਾ ਫਲ ਪੱਕਦਾ ਹੈ, ਫਿਰ ਇਹਦੇ ਨਾਲ ਸਭ ਕੁਝ ਮਿਲਦਾ ਹੈ। ਸਭ ਪਦਾਰਥ ਸਭ ਫਲਾ ਸਰਬ ਗੁਣਾ ਜਿਸ ਮਾਹੇ, ਕਿਉ ਗੋਬਿੰਦ ਮਨਹੁ ਵਿਸਾਰੀਐ। ਫਿਰ ਉਹਨੂੰ ਸਦਾ ਹੀ ਚੇਤੇ ਰੱਖੋ, ਕਿਉਂ ਉਹਨੂੰ ਵਿਸਾਰੀਏ। ਜਿਸ ਸਿਮਰਤ ਦੁੱਖ ਜਾਏ, ਜਿਹਦੇ ਸਿਮਰਨ ਦੇ ਵਿੱਚ ਅਸਲ 'ਚ ਦੁੱਖਾਂ ਦਾ ਨਾਸ਼ ਹੋਣਾ ਹੈ ਜੀ।
ਜਿਸ ਲੜ ਲੱਗਿਆ ਜੀਵੀਐ, ਭਵ ਜਲ ਪਈਐ ਪਾਰ। ਮਿਲ ਸਾਧੂ ਸੰਗ ਉਧਾਰ ਹੋਏ, ਮੁਖ ਊਜਲ ਦਰਬਾਰ।
ਕੈਸੀ ਗੱਲ ਕਮਾਲ ਦੀ ਗੁਰੂ ਸਾਹਿਬ ਨੇ ਕੀਤੀ ਬਈ ਜੀ ਰਹੇ ਹਾਂ। ਅਸੀਂ ਕਹਿੰਦੇ ਹਾਂ ਜੀ ਇੰਨੀ ਬਾਣੀ ਪੜ੍ਹ ਲਈ, ਇੰਨਾ ਨੇਮ ਨਿਭਾ ਲਿਆ, ਇੰਨੇ ਸਮੇਂ ਤੋਂ ਗੁਰੂ ਦੇ ਨਾਲ ਜੁੜ, ਫਿਰ ਇਹ ਸਾਡੇ ਨਾਲ ਹੀ ਹੋਣਾ ਸੀ ਬਈ ਇਹ ਸਾਡੇ ਘਰ ਹੀ ਵਰਤਣਾ ਸੀ। ਸ਼ੁਕਰ ਕਰੀਏ, ਗੁਰੂ ਅਰਜਨ ਸਾਹਿਬ ਕਹਿੰਦੇ ਬਾਣੀ ਨਾਲ ਜੁੜੇ ਹਾਂ ਤੇ ਵੱਡੀ ਤੋਂ ਵੱਡੀ ਬਿਪਤਾ ਦਾ ਸਾਹਮਣਾ ਖਿੜੇ ਮੱਥੇ ਕਰ ਸਕਦੇ ਹਾਂ। ਜੇ ਜੁੜੇ ਨਾ ਹੁੰਦੇ ਫਿਰ ਕੀ ਹਾਲ ਹੁੰਦਾ, ਫਿਰ ਤੇ ਮੋਏ ਹੁੰਦੇ। ਇਹ ਸ਼ੁਕਰ ਹੈ ਸਾਡੀ ਹੋਂਦ ਨੂੰ ਜੀਵਨ ਦਿੱਤਾ ਇਸ ਬਾਣੀ ਨੇ, ਗੁਰੂ ਦੇ ਨਾਮ ਨੇ। ਜੇ ਇਸ ਤੋਂ ਆਕੀ ਹੋ ਜਾਂਦੇ ਫਿਰ ਜੇ ਇਹ ਬਿਪਤਾ ਹੁੰਦੀ ਫਿਰ ਕੀ ਕਰਦੇ? ਫਿਰ ਤੇ ਕਾਸ ਜੋਗੇ ਨਹੀਂ ਸੀ, ਫਿਰ ਤੇ ਮਰੇ ਹੀ ਸਾਂ। ਇਹਨੇ ਜੀਵਨ ਜਾਨ ਦੇਤਾ ਬਾਣੀ ਨੇ, ਗੁਰੂ ਨੇ ਸਾਨੂੰ ਰਹਿਮਤ। ਬਿਪਤਾ ਆਣੀ ਹੈ ਸਾਡੇ ਕਰਮਾਂ ਕਰਕੇ, ਯਾਦ ਰੱਖੀਏ, ਉਹਨੂੰ ਕੋਈ ਨਹੀਂ ਮੋੜ ਸਕਦਾ, ਕੋਈ ਨਹੀਂ ਟਾਲ ਸਕਦਾ। ਜਿੱਧਰ ਮਰਜ਼ੀ ਤੰਤਰ ਮੰਤਰ ਕਰਾ ਲਓ, ਫਲਾਣੀਆਂ ਜੰਤਰੀਆਂ ਜੋ ਮਰਜ਼ੀ ਕਰਾ ਲਓ, ਇੱਕੋ ਇੱਕ ਰਹਿਮਤ ਹੈ ਪ੍ਰਭੂ ਦਾ ਨਾਮ। ਕਰਮਾਂ ਨੂੰ ਭੋਗ ਕੇ ਵੀ, ਭੋਗਣ ਲੱਗਿਆਂ ਵੀ ਤਾਕਤ ਦੇਗੀ, ਤੇ ਹੋ ਸਕਦਾ ਹੈ ਮਾੜੇ ਕਰਮ ਸਾਹਮਣੇ ਆਉਣ ਤੋਂ ਪਹਿਲਾਂ ਹੀ ਮੁੜ ਜਾਣ। ਉਹ ਬਾਕੀ ਕਰਤੇ ਦੀ ਮਿੱਤ ਕਰਤਾ ਜਾਣੇ, ਕੈ ਜਾਣੈ ਗੁਰਸੂਰਾ, ਦੂਜਾ ਕੋਈ ਨਹੀਂ ਜਾਣ ਸਕਦਾ, ਜਾਂ ਪ੍ਰਭੂ ਜਾਂ ਗੁਰੂ। ਬਸ ਗੁਰੂ ਸਾਹਿਬ ਕਹਿੰਦੇ ਜਪ ਰਹੇ ਆ ਨਾ ਤੇ ਬਿਪਤਾ ਦੇ ਸਾਹਮਣੇ ਕਰ ਸਕਣ ਜੋਗੇ ਹੋਏ ਹਾਂ। ਵੱਡੀਆਂ ਵੱਡੀਆਂ ਬਿਪਤਾ ਤੋਂ ਜੀਵਨ ਦਾਨ ਦੇ ਕੇ ਕੱਢ ਲਿਆ, ਨਹੀਂ ਤੇ ਆਤਮਕ ਮੌਤ ਦੇ ਵਿੱਚ ਜੇ ਮਰ ਜਾਂਦੇ, ਸੜ ਜਾਂਦੇ, ਫਿਰ ਲੋਕੀ ਦੇਖੇ ਨੇ ਦੁੱਖਾਂ ਦੇ ਵਿੱਚ ਕੀ ਕੀ ਕਰਦੇ ਹੋਏ। ਸ਼ੁਕਰ ਹੈ ਸੱਚੇ ਪਾਤਸ਼ਾਹ, ਜਿਸ ਲੜ ਲੱਗਿਆ ਜੀਵੀਐ, ਵਾਹ, ਲੜ ਤੇ ਲੱਗੇ ਹੋਏ ਆ ਨਾ, ਜੀਵਤ ਤੇ ਰੱਖਿਆ ਤੂੰ, ਆਤਮਿਕ ਜੀਵਨ ਮਰਨ ਤੇ ਨਹੀਂ ਦਿੱਤਾ। ਵਿਸਾਹ ਰੱਖਿਆ, ਭਰੋਸਾ ਰੱਖਿਆ, ਅੰਦਰ ਜੁਗਤ ਰਹੀ ਕਿ ਹਾਂ ਬਿਪਤਾ ਆਈ ਤੇ ਆ ਕੇ ਚਲੀ ਜਾਏਗੀ। ਜਿਤ ਲੜ ਲੱਗਿਆ ਜੀਵਿਐ ਭਵਜਲ ਪਾਈਐ ਪਾਰ, ਫਿਰ ਇਹੀ ਸਾਨੂੰ ਭਵ ਸਾਗਰ ਤੋਂ ਵੀ ਪਾਰ ਕਰੇਗਾ। ਮਿਲ ਸਾਧੂ ਸੰਗ ਉਧਾਰ ਹੋਏ, ਮੁਖ ਊਜਲ ਦਰਬਾਰ। ਸਾਧੂ ਸੰਗ ਦੇ ਵਿੱਚ ਸਾਡੇ ਜੀਵਨ ਦਾ ਉਧਾਰ ਹੈ ਤੇ ਇਹ ਸਾਧੂ ਸੰਗ ਇੱਥੇ ਨਹੀਂ, ਇਹ ਸੱਚੇ ਦਰਬਾਰ ਵਾਹਿਗੁਰੂ ਦੇ ਦਰਗਾਹ ਦੇ ਵਿੱਚ ਵੀ ਮੁਖ ਉਜਲ ਕਰਦਾ ਹੈ।